ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਫੇਰ ਆਪਾਂ ਚੱਲੇ ਆਂ ਪਸ਼ੂਆਂ ਲਈ ਗੂਣਾ ਲੈਣ, ਜਿਹੜਾ ਸਿਆਲਾਂ 'ਚ ਆਪਾਂ ਪਾਉਂਦੇ ਹੁੰਦੇ ਆ। ਟਰਾਲੀ 'ਚ ਪਈ ਆ ਪੱਲੀਆਂ, ਤੰਗਲੀ ਤੇ ਆਪਣਾ ਉਹੀ ਨਿੱਜੀ ਮਿੱਤਰ ਆ ਗਿਆ। ਉਹ ਆਉਂਦਾ ਤੁਰਿਆ। ਬਰਾਨੀਆਂ 'ਚੋਂ ਲੈਣ ਚੱਲੇ ਆਪਾਂ ਗੂਣਾ। ਕਿਵੇਂ ਆ?
ਠੀਕ ਆ।
ਠੀਕ ਆ, ਕਰਦੇ ਬਾਏ।
Bye bye.
ਚੱਲ ਜੀ।
ਅਰੇ ਤੂੰ ਓਏ ਕੰਜਰਾ।
ਤੁਰ ਪਏ ਖੇਤ ਨੂੰ। ਬਾਬੇ ਹੁਣ ਚੱਲੇ ਆ ਗੂਣੇ ਦੀਆਂ ਭਰਨ ਟਰਾਲੀ।
ਆਹ ਗੇਅਰ ਨਿਕਲ ਗਿਆ ਟਰੈਕਟਰ ਦਾ।
ਵੱਡਾ ਗੇਅਰ ਪਾ ਲਿਆ ਬਾਈ ਮੈਂ। ਚੌਥਾ।
ਚੌਥਾ।
ਤੁਰ ਪਿਆ, ਤੁਰ ਪਿਆ, ਬਰਾਨੀ 'ਚ ਤੁਰ ਪਿਆ ਟਰੈਕਟਰ।
ਕਰਤਾ ਟਿੱਬੇ ਨੇ ਸਿੱਧਾ।
ਆਹ ਟਿੱਲੇ, ਵੱਡੇ ਵੱਡੇ ਟਿੱਲੇ।
ਜੈਸਲਮੇਰ ਕੀ ਧਰਤੀ।
ਕੰਡਿਆਲੀ ਹੋਈ ਖੜੀ ਖੇਤਾਂ ਦੇ। ਆਹ ਗੂਣਾ ਚੱਕਣਾ ਹੈ ਬਾਬਾ।
ਕੱਢ ਦੇ ਨਾ, ਜੜ ਕੱਢ ਦੇ।
ਲੈ ਬਾਬੇ, ਆਪਾਂ ਭਰ ਲਿਆ ਗੂਣਾ। ਆ ਵੇਖੋ ਟਰਾਲੀ ਦੇ ਵਿੱਚ। ਤੇ ਆਪਾਂ ਹੁਣ ਚੱਲੇ ਆਂ ਘਰਾਂ ਨੂੰ। ਘਰੇ ਜਾ ਕੇ ਲੱਦਾਂਗੇ ਤੇ ਲਾਵਾਂਗੇ।
ਘਰ ਵਾਲੀ ਡਿੱਕੀ ਜਾਂਦੀ ਇਹਦੀ।
ਚੁੱਪ ਸਾਲਿਆ।
ਰਹੋਗਾ ਤਾਂ ਕਹਿਣੀ ਪੈਣੀ, ਫੇਰ ਹੀ ਪਤਾ ਲੱਗੂਗਾ।
ਬਰਾਨੀ ਇਲਾਕਾ ਇਹ, ਨਾ ਕੋਈ ਵੱਟਾਂ ਤੇ ਨਾ ਕੋਈ ਕੁਛ।